ਹਾਂਜੀ ਵੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਹੈ ਸਾਰੇ ਠੀਕ ਹੋਵੋਗੇ। ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਜਿਹਦਾ ਨਾਮ ਹੈ Sarpanch farmer। ਤੇ ਵੀਡੀਓ ਯਾਰ ਸ਼ੇਅਰ ਕਰ ਦਿਆ ਕਰੋ ਬਾਈ ਬਣ ਕੇ, ਮਿੰਨਤ ਵਾਲੀ ਗੱਲ ਹੀ ਹੈ, ਸ਼ੇਅਰ ਕਰ ਦਿਆ ਕਰੋ, ਇੰਨੇ ਨਾਲ ਹੌਸਲਾ ਹੋ ਜਾਂਦਾ। ਤੇ ਲਾਈਕ ਜ਼ਰੂਰ ਕਰਿਆ ਕਰੋ, ਵੇਖ ਕੇ ਨਾ ਛੱਡਿਆ ਕਰੋ। ਤੇ ਤੁਹਾਡੇ ਤੱਕ ਹੀ ਉਮੀਦਾਂ ਬਾਈ। ਆ ਗਏ ਸੀ ਮਿੱਤਰੋ ਤੜਕੋ ਤੜਕੀ, ਪੱਠੇ ਵੱਢੀ ਜਾਂਦਾ ਸੀਗਾ, ਮੈਂ ਕਿਹਾ ਸ਼ਾਟ ਲੈ ਲਾਂ। ਤੇ ਟਾਈਮ ਅੱਠ ਵੱਜ ਗਏ। ਇਹ ਤੋਂ ਬਾਅਦ ਪਾਣੀ ਦੀ ਵਾਰੀ ਵੀ ਹੈ, ਜੇ ਤਾਂ ਚਾਚੇ ਵਰਗੇ ਲਾ ਲੈਣ ਠੀਕ ਹੈ, ਨਹੀਂ ਫਿਰ ਮੈਂ ਨਾਲ ਲਾਉਂਗਾ। ਇਹ ਤੋਂ ਬਾਅਦ ਜਾਵਾਂਗੇ CENTRE। ਤੇ ਤਰੇਲ ਬਹੁਤ ਪੈਣ ਲੱਗ ਗਈ ਹੁਣ, ਉਹ ਮੈਂ ਭਿੱਜ ਗਿਆ ਸਾਰਾ, ਲੋਰ ਮੈਂ ਤਾਂ ਚੜਾਈ ਵੀ ਹੈ, ਸਾਰਾ ਭਿੱਜ ਗਿਆ ਹੁਣ ਪੱਠੇ ਵੱਢਦੇ। ਹੋਰ ਦੱਸੋ ਮਿੱਤਰੋ, ਕੀ ਹਾਲ ਚਾਲ ਹੈ? ਕਮੈਂਟ ਵੀ ਕਰਿਆ ਕਰੋ ਯਾਰ ਸਾਰੇ। ਤੇ ਬਾਕੀ ਓਕੇ ਹੈ। ਇੱਕ ਕਿਆਰਾ ਵਿਹਲਾ ਹੋ ਗਿਆ, ਇਹਦੇ 'ਚ ਮੱਕੀ ਬੀਜਾਂਗੇ ਆਪਾਂ, ਦਿਖਾਵਾਂਗੇ ਕਿਵੇਂ ਬੀਜਾਂਗੇ ਆਪਾਂ। ਪਹਿਲੇ ਸੁਪਰ ਸੀਡਰ ਨਾਲ ਹੀ ਆਪਾਂ ਸਾਰਾ ਕੁਝ ਬੀਜ ਦਿੰਦੇ ਆ, ਰੂਟਾਵੇਟਰ ਵਾਲਾ ਕੰਮ ਲੈ ਲੈਂਦੇ ਆ ਤੋਂ, ਬਸ ਉਹ ਲਾਇਆ ਨਹੀਂ ਪਿੱਛੋਂ ਜੁਗਾੜ ਜਿਹੜਾ, ਉਹ ਪ੍ਰੋਸੈਸ ਵਾਹਵਾ ਬਣ ਜਾਂਦਾ ਯਾਰ। ਉਹ ਲਾਉਣਾ ਕਰਨਾ, ਫਿਰ ਉਹਨੂੰ ਮੁੜ ਮੁੜ ਕੇ ਮੰਨ ਲਓ ਵੀ ਉਹ ਕਰਨਾ, ਕੱਸਣਾ ਵੀ ਪੈਂਦਾ ਫਿਰ ਉਹ, ਫਿਰ ਉਹ ਐਂ ਬੀਜ ਦਿੰਦੇ ਆ ਮੂਹਰੇ ਮਾੜਾ ਮੋਟਾ ਟਰੈਕਟਰ ਦੇ ਮੂਹਰੇ ਵੇਟ ਵੂਟ ਰੱਖ ਕੇ। ਊਂ ਨਹੀਂ ਤਾਂ ਯਾਰ ਚੱਕਿਆ ਬਾਹਲਾ ਜਾਂਦਾ, ਵਜਨ ਹੀ ਬਹੁਤ ਜ਼ਿਆਦਾ ਹੈ ਐਗਰੀ ਜ਼ੋਨ ਦਾ ਤਾਂ ਮੈਨੂੰ ਲੱਗਦਾ ਵੀ ਸਾਢੇ ਅੱਠ ਫੁੱਟ ਹੈਗਾ ਉਹ, ਵੀ ਬਹੁਤ ਜ਼ਿਆਦਾ ਯਾਰ ਵਜਨ ਹੈਗਾ ਉਹਦੇ 'ਤੇ। ਜਦੋਂ ਦਾ ਕਣਕਾਂ ਬੀਜਦੇ ਹੁੰਦੇ ਆ ਉਦੋਂ ਕੁਛ ਮਿੱਟੀ ਲੱਗ ਜਾਂਦੀ ਹੈ ਥੱਲੇ, ਉਹ ਬਹੁਤ ਹੀ ਜ਼ਿਆਦਾ ਹੈਵੀ ਬਣ ਜਾਂਦਾ, ਫਿਰ ਰੋਜ਼ ਮਿੱਟੀ ਲਾਉਣੀ ਪੈਂਦੀ ਆ ਰੋਜ਼ ਉਹਦੇ ਤੋਂ। ਕੁਛ ਮੰਨ ਲਓ ਵੀ ਗਿੱਲੇ ਗੁੱਲੇ ਵੀ ਹੁੰਦੇ ਆ ਵਾਹਣ ਮਾੜੇ ਮੋਟੇ, ਕੋਈ ਕੋਈ ਰੌਣੀ ਕਰ ਲੈਂਦਾ, ਕੋਈ ਨਹੀਂ ਕਰਦਾ। ਜਿਹੜਾ ਬੰਦਾ ਰੌਣੀ ਕਰ ਲੈਂਦਾ ਉਹਦੇ ਤਾਂ ਬਹੁਤ ਜ਼ਿਆਦਾ ਮੰਨ ਲਓ ਵਜਨ ਬਣ ਜਾਂਦਾ, ਮਿੱਟੀ ਜੰਮੀ ਜਾਂਦੀ ਹੈ ਤਾਂ ਬਹੁਤ ਜ਼ਿਆਦਾ ਵਜਨ ਬਣ ਜਾਂਦਾ। ਤੇ ਪੱਠੇ ਵੱਢ ਲਏ ਸੀ ਮੈਂ, ਹੋਰ ਦੋ ਥੱਬੇ ਵੱਢ ਲੈਂਦੇ, ਫਿਰ ਚੱਲਦੇ ਆ ਮਿੱਤਰੋ, ਮਿਲਦੇ ਆ ਫਿਰ ਵਾਰੀ ਤੇ। ਝੋਨਾ ਵੀ ਬਹੁਤ ਅੱਛਾ ਚੰਗਾ ਝੋਨਾ, ਹੁਣ ਥੋੜ੍ਹੀਆਂ ਥੋੜ੍ਹੀਆਂ ਮੰਜਰਾਂ ਕੱਢਿਆ ਹੁੰਦਾ ਸਾਰੇ ਹੀ, ਹੁਣ ਤਾਂ ਥੋੜ੍ਹੀ ਥੋੜ੍ਹੀ ਮੰਨ ਲਓ ਦਸ ਕੁ ਦਿਨਾਂ ਤੱਕ ਨਿਸਰ ਜੂ ਸਾਰਾ, ਦਿਖਾਵਾਂਗੇ ਨਿਸਰਿਆ ਝੋਨਾ ਵੀ। ਹੁਣ ਵੀ ਵੇਖ ਲਓ। ਹੁਣ ਪਾਣੀ ਦੋ ਤਿੰਨ ਦਿਨ ਛੱਡ ਕੇ ਲਾਉਣਾ ਹੁੰਦਾ ਮੈਂ, ਦੋ ਕੁ ਦਿਨ ਛੱਡ ਦੇਈਦਾ ਪਾਣੀ, ਫਿਰ ਫੇਰ ਹਟ ਜਾਈਦਾ। ਆਹੀ ਮੰਜਰ।
ਲੋ ਮਿੱਤਰੋ, CENTRE ਆ ਗਏ ਸੀਗੇ ਤੇ ਮੈਂ ਬੰਨ ਮੂਹੇ ਕਰਿਆ ਜੀ। ਚਾਚੀ ਵਰਗੇ ਕਹਿੰਦੇ ਵੀ ਅਸੀਂ ਪਾਣੀ ਆਪੇ ਲਾ ਲਾਂਗੇ, ਤੂੰ ਜਾ ਵੜਾ। ਮੈਂ ਲੇਟ ਹੋਈ ਜਾਂਦਾ ਸੀ ਕਲਾਸ ਲਾਉਣ ਦੇ ਵੀ, ਜਿਉਂ ਪੂਰੇ ਪੂਰੇ ਟਾਈਮ ਤੇ ਆਏ ਆ ਅਸੀਂ।
ਮੈਂ ਕਿੱਧਰ ਗਏ?
ਬਸ ਜਸ਼ਨ ਹਜੇ ਵੀ ਨਹੀਂ ਆਇਆ, ਜਸ਼ਨ ਆਈ ਜਾਂਦਾ। ਉਹ ਕਹਿੰਦਾ ਹਜੇ ਜਾਇਓ ਨਾ, ਤੇ ਫੇਰ ਕਹਿੰਦਾ ਕਿ ਮੇਰੇ ਆਏ ਤੇ ਜਾਇਓ, ਕਹਿੰਦਾ ਅੰਦਰ, ਕਹਿੰਦਾ ਮੈਂ ਇਕੱਲਾ ਰਹਿ ਜਾਊਂਗਾ। ਮੈਂ ਆ ਜਾ ਬਈ, ਟਾਈਮ ਹੋਇਆ ਪਿਆ ਤੇ ਮੁੰਡੇ ਬੈਠੇ ਆ।
ਹੈਲੋ ਗਾਇਸ, ਪਹੁੰਚ ਚੁੱਕੇ ਹਾਂ CENTRE ਅਸੀਂ।
ਹੋਰ ਸੁਣਾ ਦਿਓ ਕੋਈ ਗੱਲਬਾਤ।
ਮੈਂ ਕਿਹਾ ਹੁਣ ਕਲਾਸ ਲਾ ਕੇ ਵੇਹਨੇ ਆ।
ਇਹ ਮੁੰਡਾ ਪਹਿਲਾਂ, ਹਾਂਜੀ ਹਾਂਜੀ, ਸਬਸਕ੍ਰਾਈਬਰ ਸੀਗੇ ਤੇ ਪਹਿਲਾਂ ਤੜਕੇ ਦੀ ਕਲਾਸ ਲਾਉਂਦਾ ਹੁੰਦਾ ਸੀਗਾ। ਮੈਂ ਕਿਹਾ ਨਹੀਂ ਯਾਰ, ਤੂੰ ਸਾਡੇ ਨਾਲ ਲਾਇਆ ਕਰ। ਇਹ ਮੁੰਡੇ ਨਾਲ
ਇਕੱਠਿਆਂ ਦਾ ਪ੍ਰਭਾਵ ਜ਼ਿਆਦਾ ਪੈਂਦਾ, ਇਕੱਠਿਆਂ ਦਾ ਪ੍ਰਭਾਵ ਜ਼ਿਆਦਾ ਪੈ ਹਾਂ, ਇਕੱਠੇ ਇੱਕ ਲਾਈਨ 'ਚ ਹੀ ਬੈਠਾਂਗੇ ਅਸੀਂ ਸਾਰੇ।
ਹਾਂ ਇਕੱਠੇ ਪੜਾਂਗੇ ਜ਼ਿਆਦੇ ਅਸੀਂ, ਇਕੱਠੇ ਇਕੱਠੇ ਵੱਧ ਪੜਾਂਗੇ, ਇਕੱਲੇ ਇਕੱਲੇ ਤਾਂ ਪੜਿਆ ਘੱਟ ਜਾਂਦਾ।
ਸਹੀ ਗੱਲ ਹੈ।
ਤੁਹਾਰੀ ਨੋਟਬੁੱਕ ਕਹਾਂ ਹੈ?
ਨਹੀਂ ਨਹੀਂ ਜਰਾ ਕੋਈ ਨੋਟ
ਨੋਟਬੁੱਕ ਸਾਡੀ, ਸਾਨੂੰ ਤਾਂ ਪਹਿਲੇ ਦਿਨ ਹੀ ਚੁਕਾ ਦਿੱਤੀਆਂ ਸੀ ਕਾਪੀਆਂ, ਕਹਿੰਦੇ
ਸਾਨੂੰ ਵੀ ਮੈਨੂੰ ਵੀ ਕਿਹਾ ਸੀ, ਮੈਂ ਕੋਈ ਨਹੀਂ ਲਿਆਵਾਂਗੇ। ਉਦੋਂ ਮੁੜ ਕੇ ਫੋਟੋ ਨਹੀਂ ਲਿਆ ਕੇ ਦਿੱਤੀ ਆਪਾਂ।
ਇਹ ਫੋਟੋ ਵੀ ਰਹਿੰਦੀ।
ਮੈਂ ਤਾਂ ਮੰਗੀ
ਇਹ ਬੈਡ ਸਟੂਡੈਂਟ ਹੈ।
ਮੰਗੀ ਨਹੀਂ, ਮੰਗੀ ਨਹੀਂ ਫੋਟੋ।
ਹੈ ਫੋਟੋ ਸਾਥ ਤਾਂ ਮੰਗਿਆ ਸੀ, ਕਹਿੰਦੀ ਫੋਟੋ ਲਿਆਓ।
ਕੋਈ ਨਹੀਂ, ਜ਼ਰੂਰੀ ਹੈ।
I card ਬਣਾਉਣਗੇ ਆਪਣੇ।
ਓਏ ਹਰਪ੍ਰੀਤ, ਕੱਲਾ ਨਾ ਫੜਾ ਦੇ ਚੱਕ ਕੇ ਫੋਟੋ।
ਨਹੀਂ,
ਲੈ ਕੇ ਨਹੀਂ ਆ।
ਆਪਾਂ ਲੈ ਆਉਣੇ, ਖਿਚਾ ਲਿਆਉਂਦੇ ਕੱਪੜਾ।
ਉਹ ਲੈ ਉਹ ਸਾਰੀਆਂ ਨਾਲ।
ਉਹ ਚੋਬਰ ਚੋਬਰ
ਚੋਬਰ ਆ ਚੁੱਕਾ ਹੈ, ਚੋਬਰ ਪਹੁੰਚ ਚੁੱਕਾ।
ਉਹ ਸਾਲੇ ਮੈਨੂੰ ਕੋਈ ਕੰਮ ਨਹੀਂ ਬਲੌਗ।
ਇਹ ਤੈਨੂੰ ਮਸ਼ਹੂਰ ਕਰਦੇ ਆ ਹੈਂ।
ਚੋਬਰ ਪਹੁੰਚ।
ਕਹਿੰਦਾ ਹੋਰ ਕੋਈ ਕੰਮ ਨਹੀਂ, ਇਹ ਕੰਮ ਸਾਰਿਆਂ ਤੋਂ ਵੱਡਾ, ਇਹ ਕੰਮ ਹੈਗਾ ਸਾਰਿਆਂ ਤੋਂ ਔਖਾ। ਤੇ ਉਹ ਕੀ ਕਹਿੰਦੇ ਹੁੰਦੇ ਉਹਨੂੰ, ਜਿਹਦੇ ਤੇ ਬੰਦਾ ਨਰਵਸ ਹੁੰਦਾ ਹੁੰਦਾ। ਸਾਰਿਆਂ ਦਾ ਹਿੰਮਤ ਵਾਲਾ ਕੰਮ ਆ ਯਾਰ ਇਹ। ਬਸ ਗੱਲ ਮੁੱਕ ਗਈ। ਚੱਲ ਗਏ।
ਕੀ ਬਣਿਆ ਏ?
ਕਾਹਦਾ ਹੋਰ?
ਚੱਲ ਗਏ? ਚੱਲ ਫਿਰ ਫੀਸ ਵੀ ਭਰਨੀ ਆ ਨਾ।
ਚਲੋ ਜੀ, ਮਿਲਦੇ ਆ ਮਿੱਤਰੋ।
ਵੱਟ ਲਿਆ।
ਲਿਆਜੀ ਬਣ ਗਏ ਤੇਰੇ ਨਾਲ ਹੈ ਜਿੰਮ ਚ।
ਹਾਂ, ਜਿੰਮ ਚ ਕਿਉਂ ਸਾਲਿਆ ਲਾ ਲਿਆ ਜਿੰਮ ਚ, ਪਹਿਲੇ ਦਿਨ ਹੀ ਰੱਖ ਲਿਆ ਸੀ, ਅੱਜ ਹੀ ਜਿੰਮ ਚ ਲਵਾਤਾ।
ਠੀਕ, ਹੋਰ ਚੱਲ ਵਧੀਆ ਹੋ ਗਿਆ ਫਿਰ ਤਾਂ, ਠੀਕ ਓਕੇ ਆ ਕੰਮ।
ਸਹੀ ਹੈ ਨਾ ਕੰਮ? ਸਹੀ ਹੈ ਜੀ।
ਹੋਰ ਫਿਰ
ਓਏ ਉਹ ਨਹੀਂ ਕਰਦਾ ਹੁੰਦਾ ਜਿਹੜਾ ਭੈੜਾ ਜਿਹਾ ਫਿਰਿਆ ਹੁੰਦਾ।
ਹੂੰ
ਅਜੇ ਭਰਾ ਉਹ ਮੋਟਾ ਜਿਹਾ ਨਹੀਂ ਹਟਿਆ, ਉਹਦਾ ਬਲੌਗ ਦੇਖਦਾ ਹੁੰਦਾ, ਉਹਦੇ ਬੁੱਧੀ ਉਹਦੇ ਗਿਆ ਵੀ ਆ ਬੱਚੋ ਬੱਚੋ ਬੱਧੀ ਨਾ ਕਰੀਏ ਇੱਥੇ ਆ ਕੇ ਉਹਦਾ ਧਿਆਨ ਉਹਦੇ ਤੇ ਨਾ ਉਹ ਗੱਲ ਇਹਦੇ ਵਾਲੀ ਤਾਂ।
ਆ
ਠੀਕ ਹੈ ਜੀ, ਚੱਲ ਗਏ ਫਿਰ।
ਚੱਲ।
ਕਿੱਥੇ ਚੱਲ ਗਏ?
ਚਲੋ ਜੀ ਗੇਟ ਵਾਲਿਆਂ ਦੇ।
ਉਹਨਾਂ ਦੇ ਕੀ ਹੈ?
ਅੱਜ ਹੀ ਪੜ੍ਹਨਾ ਹੁੰਦਾ।
ਕਿਹੜੀ ਆ?
ਕੋਈ ਮਰਜ਼ੀ ਕਾਪੀ ਖੋਲ ਕੇ ਵੇਖ ਲੈ, ਸਾਡੇ ਲਿਖਿਆ ਪਿਆ ਹੁੰਦਾ ਰੋਜ਼ ਹੋਮਵਰਕ ਸਾਡਾ।
ਹਾਂ।
ਨਾਲੇ ਅਸੀਂ ਘਰੋਂ ਵੀ ਕਰਕੇ ਆਉਣੇ ਆ, ਉੱਥੇ ਵੀ ਲਿਖਦੇ ਆ ਸਪੈਸ਼ਲ।
ਹੂੰ। ਓਕੇ। ਆ ਵੇਖ ਲੈ, ਤੇਰੇ ਕੋਲ ਹੈ ਹੀ ਕੱਪ ਵੇਖ।
ਘਰੋਂ ਕਰਕੇ ਕਿਹੜਾ ਹੋਣੇ ਉਹ
ਤੇ ਹੋਰ ਘਰੋਂ ਵੀ ਪੜ੍ਹਨਾ ਪੈਂਦਾ।
ਘਰੋਂ ਵੀ ਪੜ੍ਹਨਾ, ਜਿਹੜਾ ਮੰਨ ਲਓ ਪੜ੍ਹਨ ਵਾਲਾ ਬੱਚਾ ਉਹ ਤਾਂ ਕਰਦਾ ਹੀ ਹੁੰਦਾ ਹੈ।
ਕਿੱਥੇ ਆ, ਕਿੱਥੇ ਆ?
ਨੌ ਹਜ਼ਾਰ ਸਟੈਪ ਕਿੱਥੇ ਤੁਰਿਆ ਸੀ? ਹੈ
ਕਾਹਦੇ ਤੇ ਤੁਰਿਆ ਸੀ? ਨਾਲੇ ਕਾਰਡੀਓ ਤੇ ਆਣਾ ਸੀ।
ਟ੍ਰੈਡਮਿਲ ਵਾਲੀ ਇੱਕੋ ਗੱਲ ਨਹੀਂ ਉਹ ਭੈਣ।
ਅੱਛਾ।
ਹਾਂ।
ਤੇ ਅਸੀਂ ਬਾਜ਼ਾਰ ਚ ਉੱਥੋਂ ਵੀ ਪੁੱਛਿਆ ਵੀ ਕੀ ਰੇਟ ਆਂਦਾ ਸੀ?
ਹਾਂ।
ਪੰਜਾਹ ਰੁਪਏ।
ਪੰਜਾਹ ਰੁਪਏ ਕਿਲੋ।
ਹੂੰ।
ਤੇ ਉਹ ਕਹਿੰਦਾ, ਸਿੰਗਲਾ ਕਹਿੰਦਾ ਮੇਰੀ ਆ ਬਈ, ਲਿਆ ਜਾ। ਮੈਂ ਤਾਂ ਮੈਂ ਕਿਹਾ ਹਾਥੀ ਲਾਊਗਾ।
ਕੀ ਲਾਊਗਾ ਨਾ ਫੇਰ?
ਅਸੀਂ ਆ ਗਏ ਜੀ, ਆਹੀ ਲਿਆ।
ਹਾਂ।
ਤੇ ਆ ਗਏ ਸੀ, ਕੀ ਰੇਟ ਹੈ ਜੀ? ਆਹ ਬੜੇ ਵੇ ਇਹ ਸੌ ਰੁਪਏ ਜੀ।
ਹਾਂ।
ਫੇਰ ਕੀ, ਅਸੀਂ ਆਖਿਆ ਅਸੀਂ ਤਾਂ ਪਹਿਲਾਂ ਦਾ ਹੀ ਅਸੀਂ ਵਿਆਹ ਪੁੱਛ ਕੇ ਆਏ ਆ। ਉਹ ਕੁਆਲਿਟੀ ਦਾ ਫਰਕ ਹੋਊਗਾ।
ਹਾਂ।
ਸਿੰਗਲਾ ਮੂੰਹ ਕੱਢੀ ਜਾ ਕੇ ਬੈਠੀ।
ਉਹਨੂੰ ਕਿਹਾ ਉਹੀ ਆ ਬਈ ਤੂੰ ਮੇਰੀ ਆ, ਉਹਦੇ ਨਾਲ ਹੀ ਲਿਆ ਸੀਗਾ ਤੇਰੀ।
ਤੇ ਹੋਰ ਵੀ ਹੈ, ਹੈਗਾ ਬੜੇ ਵੀ ਯਾਰ, ਨਿਕਲੇ ਤਾਂ ਨਰਮੇ ਜੀ ਹੈ।
ਐ ਨਹੀਂ, ਸਹੀ ਗੱਲ ਆ। ਸਿੰਗਲਾ
ਸਿੰਗਲਾ ਮੈਂ ਮੈਂ ਕਹਿੰਦਾ ਯਾਰ ਇਹ ਮਹਿੰਗੇ ਲਾਉਂਦਾ, ਕਹਿੰਦਾ ਮੈਂ ਸਸਤੇ ਦਵਾ ਕੇ ਲਿਆਉਣਾ। ਸਿੰਗਲਾ ਕਹਿੰਦਾ ਸਿੰਗਲੇ ਦਾ ਜਦੇ ਕੱਚਾ ਹੋ ਗਿਆ। ਚਲੋ ਕੋਈ ਬਾਤ ਨਹੀਂ। ਮੈਂ ਕਿਹਾ ਜਾਨਾ ਓਏ ਫਿਰ,
ਇਹਦੇ ਜਾ ਕੇ ਸੌਂਦਾ।
ਚੰਗਾ ਓਏ, ਹੱਥ ਨੇ ਆ ਜੀ ਚੰਗਾ ਪਿੰਡ।
ਠੀਕ ਆ। ਜਿੰਮ ਜਾਣਾ ਹੁੰਦਾ
ਠੀਕ ਆ ਬਈ।
ਆ ਕੈ ਵਜੇ ਜਾਨਾ
ਮੈਂ ਸਾਢੇ ਛੇ।
ਤੇ ਕਿੰਨੇ ਵਜੇ
ਪੰਜ ਵਜੇ ਆ ਜੀ।
ਉਹ ਖਾਣਾ ਪੀਣਾ ਹੁੰਦਾ ਕੋਈ ਯਾਰ, ਤੁਸੀਂ ਤਾਂ ਕੁਝ ਖਾਣਾ ਨਹੀਂ।
ਖਾਣਾ ਪੀਣਾ ਨਾਲ ਲਈ, ਨਾਲੇ ਖਵਾ ਦੀ ਕੁਛ ਨਾਲ ਸਾਨੂੰ ਹੈ।
ਨਾਲ ਲੈ ਨਾਲੇ।
ਚੰਗਾ।
ਚੰਗਾ ਚੱਲ ਓਏ ਫਿਰ ਆ ਜੀ ਚੰਗਾ। ਓਹੋ ਓਹੋ, ਓਮ ਫੋਰ ਓਮ ਫੋਰ, ਜਾਓ
ਆ ਲੈ ਚਲਾ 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 ਲੈ ਚਲਾ ਚਲਾ ਚਲਾ।
हाँ। नहीं नहीं, बंद है, बंद है।
ਚੰਗਾ ਓਏ।
ਬੰਦ ਕੀ?
ਚੱਲ ਗਏ ਆਪਾਂ ਵੀ, ਕੱਢੋ ਫਿਰ ਪਾਲੇ ਟੀਨਾ ਆਪਣਾ ਹਾਰਲੇ ਸੱਤ ਲੱਖ ਵਾਲਾ ਕੱਢ ਲਓ ਮਿੱਤਰੋ,
ਹੈਂ? ਆਪਣਾ ਦੋ ਲੱਖ ਵਾਲਾ ਤਾਂ ਗਿਆ।
ਮੈਂ ਜਾਊਂਗਾ। ਠੀਕ ਆ
ਇਹ ਆਪਾਂ ਤੋਲਾ ਤੋਲਾ ਲੈਨੇ ਆ।
ਚੱਲ।
ਪਤਾ ਨੀ।
ਫੋਨ ਕਰਕੇ
ਤੋਲਾ ਤੋਲਾ ਕਿਉਂ
ਤੋਲਾ ਤੋਲਾ ਮਿਲਦਾ ਇਹਨਾਂ ਦਾ।
ਤੋਲਾ ਮੈਂ ਵੀ ਦਸ ਗ੍ਰਾਮ।
ਆਹੋ, ਦਸ ਗ੍ਰਾਮ ਦਾ ਤੋਲਾ।
ਚਲੋ ਜੀ ਚੱਲ ਗਏ। ਆਈ ਮਿੱਤਰ ਤੁਹਾਨੂੰ ਪਹਿਲਾਂ ਹੀ ਦੱਸੇ, ਸਾਨੂੰ ਘਰ ਦੇ ਕੰਮ ਪਹਿਲਾਂ ਕਰਨੇ ਪੈਂਦੇ ਆ ਅਸੀਂ। ਬਸ ਉਹ ਅਸੀਂ ਤੜਕੇ ਨਹੀਂ ਆਈ, ਚਲੋ ਬਸ ਉਹ ਅਸੀਂ ਤੜਕੇ ਨਹੀਂ ਹੁਣ ਕਰੇ ਸੀ ਅੱਜ ਅੱਜ ਛੁੱਟੀ ਤੋਂ ਬਾਅਦ, ਉਹ ਛੁੱਟੀ ਤੋਂ ਬਾਅਦ
ਉਹ ਹੁਣ ਕੱਲ ਕੀ ਪੜਾਂਗੇ ਆਪਾਂ ਨਾ, ਕੀ ਪੜਾਂਗੇ ਆਪਾਂ?
ਹੈ। ਹੋਰ ਕੀ ਕਰਾਂ ਸਾਨੂੰ, ਹੋਰ ਕੰਮ ਹੀ ਲਾ ਲੈਂਦੇ ਆ।
ਆਹ ਚੱਕ ਲੈਂਦੇ ਮੰਡੀ ਆਇਆ।
ਹੋਰ ਚਲੋ ਜ਼ਰੂਰੀ ਆ ਮਿੱਤਰੋ ਕੰਮ ਕਰਦੇ ਵੀ, ਆਪਾਂ ਨਾ ਕਰਾਂਗੇ ਹੋਰ ਕੌਣ ਕਰੂਗਾ ਹੈ। ਫੇਰ ਮਿੱਤਰੋ ਵਿਆਹ ਸਿਰ ਤੇ ਆ ਗਏ ਸਾਨੂੰ ਬਹੁਤ ਸਾਰੇ, ਪੰਜ ਸੱਤ ਵਿਆਹ ਆ ਗਏ, ਤਾਂ ਕਰਕੇ ਹੁਣ ਜ਼ਿਆਦਾ ਕੰਮ ਪੈ ਰਹੇ ਆ। ਇਹ ਤੋਂ ਪਹਿਲਾਂ ਪਹਿਲਾਂ ਝੋਨਾ ਝਾਨਾ ਨਿਬੇੜ ਕੇ ਫਿਰ ਵਿਆਹ ਹੀ ਆ। ਇੱਕ ਮਹੀਨਾ ਪੂਰਾ ਤੁਹਾਨੂੰ ਵਿਆਹਾਂ ਦੇ ਵਲੌਗ ਵੀ ਦਿਖਾਵਾਂਗੇ ਪੂਰਾ ਇੱਕ ਮਹੀਨਾ। ਯਾਰ ਤੁਸੀਂ ਮੰਨ ਲਓ ਵੀ ਚਾਰ ਤਰੀਕ ਤੋਂ ਮੰਨ ਲਓ ਵੀ ਸ਼ੁਰੂ ਕਰ ਲਿਓ ਤੁਸੀਂ ਗਿਆਰ੍ਹਵੇਂ ਮਹੀਨੇ ਦੀ ਚਾਰ ਤਰੀਕ ਤੋਂ ਤੇ ਲਾਸਟ ਤੀਹ ਤਰੀਕ ਤੱਕ ਤੁਹਾਨੂੰ ਕੋਈ ਵਲੌਗ ਨਹੀਂ ਆਉਂਦਾ ਹੋਣਾ ਜਿਹੜਾ ਵਿਆਹ 'ਚ ਨਹੀਂ ਗਏ। ਸਾਰੇ ਟੋਟਲ ਹੈ ਦਸਵਾਂ ਮਹੀਨਾ ਸਾਰਾ ਬਸ ਉਹਦੇ 'ਚ ਲੰਘ ਜੂ ਝੋਨਾ ਝਾਨਾ ਵੱਢਣ 'ਚ ਤੇ ਹੀਟਰ ਹੀਟਰ ਚਲਾਵਾਂਗੇ। ਬਸ ਇਹ ਤੋਂ ਪਹਿਲਾਂ ਪਹਿਲਾਂ ਨਿਬੜ ਜੇ ਤਾਂ ਵਧੀਆ, ਵਿੱਚ ਆ ਗਿਆ ਕੰਮ ਵਾਲਾ ਹੋ ਜੂ ਯਾਰ, ਵਾਜੂਗਾ ਕੰਮ। ਆਹ ਪਤਾ ਹਾਂ ਮਿੱਤਰੋ ਝੋਨਾ ਆਪਣਾ ਬਸ ਨਸਾਰੇ ਤੇ ਹੋ ਗਿਆ। ਕੱਲ ਸਪਰੇਅ ਕਰਾਤੀ ਸੀਗੀ, ਸੌਰੀ ਗੋਭ ਜੀ ਵਾਲੀ ਸੁੰਡੀ ਜੀ ਥੋੜੀ ਜਿਹੀ ਲੱਗਦੀ ਸੀਗੀ ਤੇ ਊਂ ਸੈੱਟ ਹੈ ਝੋਨਾ ਸਾਰਾ ਵਧੀਆ ਨਿਸਰਨ ਲੱਗ ਗਿਆ। ਇੱਕ ਅੱਧੀ ਸਪਰੇਅ ਹੋਰ ਕਰਨੀ ਪਊ ਮੰਨ ਲਓ, ਜੇ ਤਾਂ ਮੌਸਮ ਠੀਕ ਰਿਹਾ ਫੇਰ ਤਾਂ ਨਹੀਂ ਹੈਗੀ ਲੋੜ, ਜੇ ਮੰਨ ਲਓ ਵੀ ਬੱਦਲ ਜੇ ਰਹੇ ਫੇਰ ਕਰਨੀ ਪਊ ਦਸ ਪੰਦਰਾਂ ਦਿਨਾਂ ਤੱਕ। ਤੇ ਇਧਰ ਮਿੱਤਰੋ ਵੱਟ ਤੇ ਗੇੜਾ ਮਾਰਨ ਆਇਆ, ਸੂਰ ਆਉਣ ਲੱਗ ਗਏ ਯਾਰ। ਉਹ ਉੱਥੇ ਨਾ ਮੈਂ ਵੀਡੀਓ ਬਣਾਉਣੀ ਭੁੱਲ ਗਿਆ, ਉੱਥੇ ਬੈੱਡ ਬਣਾਈ ਬੈਠੇ ਸੀਗੇ ਸੂਰ। ਕੱਲ ਵੇਖਿਆ ਬਾਈਆਂ ਨੇ, ਉਹਨਾਂ ਸਪਰੇਅ ਕਰਦਿਆਂ ਨੇ, ਕਹਿੰਦੇ ਵੀ ਉੱਥੇ ਬੈੱਡ ਬਣਾਈ ਬੈਠੇ ਆ। ਐਂ ਲੱਗਦਾ ਜਿਵੇਂ ਕਿਸੇ ਬੰਦੇ ਨੇ ਨਾ ਵੱਢ ਕੇ ਉਹ ਰੱਖਿਆ ਹੁੰਦਾ ਝੋਨਾ ਉੱਥੇ, ਐਂ ਬਣਾਈ ਬੈਠੇ ਸੀ। ਮੈਂ ਇੱਧਰਲੀ ਵੱਟ ਤੇ ਗੇੜਾ ਮਾਰਨ ਆਇਆ ਸੀ, ਕਿਤੇ ਵੀ ਖਰਾਬ ਨਾ ਕਰੀ ਪਈ ਹੋਵੇ। ਆਹ ਸਾਰਾ ਝੋਨਾ ਨਿਸਰ ਗਿਆ ਆਪਣਾ ਉਹ ਤੱਕ।
ਸਾਰਾ ਝੋਨਾ ਵਧੀਆ ਚੰਗਾ ਹੈ, ਸਾਰਾ ਵਧੀਆ। ਅੱਜ ਵਾਰੀ ਲਾਤੀ ਸੀ ਚਾਚੇ ਨੇ, ਅਸੀਂ ਜਾ ਵੜੇ ਸੀ ਅੱਜ ਪੜ੍ਹਨ। ਤੇ ਲਾਈਟ ਆਊਗੀ ਹੁਣ, ਕਿਆਰਾ ਬਦਲਦੇ ਆ, ਨਾਲੇ ਤਾਂ ਰਾਤ ਨੂੰ ਲਾਈਟ ਆਊਗੀ। ਦਿਨੇ ਅੱਜ ਬੱਦਲ ਜਿਹੇ ਹੋ ਗਏ ਸੀ, ਤਾਂ ਕਰਕੇ ਲਾਈਟ ਨਹੀਂ ਆਈ। ਚਲੋ ਮਿੱਤਰੋ, ਲੋ ਮਿੱਤਰੋ, ਮੋਟਰ ਦਾ ਕਵਰ ਬਣਾਤਾ ਅੱਜ। ਮੀਂਹ ਕਣੀ ਦਾ ਟਾਈਮ ਹੈ, ਮਾੜਾ ਜਿਹਾ ਕੋਈ ਕਣੀ ਆ ਜੇ, ਨਾਲ ਦੀ ਨਾਲ ਲਿਫਾਫਾ ਜਿਹਾ ਦੇਣਾ ਪੈਂਦਾ ਸੀ ਘਰੋਂ ਆ ਕੇ। ਕਵਰ ਬਣਾਤਾ, ਕੱਟ ਲਿਆਂਦਾ ਸੀ ਬੱਬੂ ਕੋਲੋਂ ਜਾ ਕੇ। ਇਹ ਵਾਰੀ ਵਾਰੀ ਯਾਰ ਹੁਣ ਲੋੜ ਨਹੀਂ ਐਵੇਂ ਵਾਰੀ ਵਾਰੀ ਐਵੇਂ ਟੱਕਰਾਂ ਮਾਰੀ ਜਾਣਾ, ਆਉਣਾ ਬੰਨਣਾ ਐਵੇਂ। ਕਈ ਵਾਰੀ ਖੂਹ 'ਚ ਬੈਠਾ ਹੁੰਦਾ ਜਨੌਰ ਕੋਈ, ਉਹ ਲੜਾ ਬੈਠਾ। ਮੈਂ ਕਿਹਾ ਆਹੀ ਲਾ ਦਈਏ ਫਿਰ, ਇਦੋਂ ਤਾਂ ਚੰਗਾ। ਹੁਣ ਠੀਕ ਹੈ ਨਾ?